ਹੈ ਸਬ ਆਤਮ ਸੁਖ ਪਰਕਾਸ ਸੰਚੋ ਨਿਰੰਤਰ ਨਿਰਾਹਾਰ ਕਲਪਤ ਏ ਪੰਚੋ। ਤੇਗ ਆਦ ਮਧਿਆ ਔਸਾਨ ਏਕ ਰਸ ਤਾਰ ਤੂੰ ਬਨਾ ਤਾਈ। ਥਾਵਰ ਜੰਗਮ ਕੀਟ ਪਤੰਗਾ ਪੂਰ ਰਹਿਓ ਹਰ ਰਾਈ। ਸਰਬੇ ਸਰਬ ਸਰਬੰਗੀ ਸਰਬੰਗਤ ਕਰਤਾ ਹਰਤਾ ਸੋਈ। ਸ਼ਿਵ ਨਾ ਅਸ਼ਿਵ ਨਾ ਸਾਧ ਅਰ ਸੇਵਕ ਉਨੇ ਭਾਵ ਨਹਿ ਹੋਈ। ਧਰਮ ਧਰਮ ਮੋਛ ਨਹੀਂ ਬੰਧਨ ਜਰਾ ਮਰਨ ਭਵਨਾਸਾ। ਦ੍ਰਿਸ਼ਟ ਅਦਿਸ਼ਟ ਕੇ ਅਰ ਗਿਆਨਾ ਏਕ ਮੇਕ ਰਵਿਦਾਸਾ।
ਜਗਤ ਗੁਰੂ ਰਵਿਦਾਸ ਮਹਾਰਾਜ ਜੀ ਸਭ ਜੀਵਾਂ ਨੂੰ ਪ੍ਰਭੂ ਦੇ ਸਿਮਰਨ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ। ਜਿਸ ਜੀਵ ਦੇ ਹਿਰਦੇ ਵਿੱਚ ਪ੍ਰਭੂ ਦੇ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ, ਉਸ ਨੂੰ ਅਟਲ ਸੁਖ ਦੀ ਪ੍ਰਾਪਤੀ ਹੁੰਦੀ ਹੈ।
ਹੈ ਸਬ ਆਤਮ ਸੁਖ ਪਰਕਾਸ ਸੰਚੋ ਨਿਰੰਤਰ ਨਿਰਾਹਾਰ ਕਲਪਤ ਏ ਪੰਚੋ।
ਹੈ ਸਬ ਆਤਮ ਸੁਖ ਪਰਕਾਸ ਸਾਚੋ। ਉਸ ਪ੍ਰਭੂ ਦੇ ਨਾਮ ਦਾ ਜੋ ਪ੍ਰਕਾਸ਼ ਹੈ, ਉਹ ਸੱਚਾ ਹੈ। ਜੋ ਜੀਵ ਗੁਰੂ ਤੋਂ ਸ਼ਬਦ ਲੈ ਕੇ ਉਸ ਦੀ ਕਮਾਈ ਕਰਦਾ ਹੈ, ਆਪਣੇ ਅੰਦਰ ਪਰਦਾ ਖੋਲ੍ਹ ਲੈਂਦਾ ਹੈ, ਜੋ ਪਰਮਾਤਮਾ ਦੀ ਜੋਤ ਦੇ ਦਰਸ਼ਨ ਕਰਦਾ ਹੈ, ਉਹ ਜੋਤ ਦਾ ਪ੍ਰਕਾਸ਼ ਸੱਚਾ ਹੈ ਔਰ ਸੁਖ ਦੇਣ ਵਾਲਾ ਹੈ। ਨਿਰੰਤਰ ਨਿਰਾਹਾਰ ਕਲਪਤ ਜੇ ਪਾਂਚੋ। ਉਹ ਪ੍ਰਭੂ ਨਿਰੰਤਰ ਸਾਰੇ ਸੰਸਾਰ ਵਿੱਚ ਬਿਰਾਜਮਾਨ ਹੈ ਔਰ ਉਹ ਨਿਰੰਕਾਰ ਹੈ, ਸੰਸਾਰ ਦੇ ਕਣ ਕਣ ਵਿੱਚ ਬਿਰਾਜਮਾਨ ਹੈ। ਪਰ ਇਹ ਪੰਜਾਂ ਤੱਤਾਂ ਦਾ ਬਣਿਆ ਹੋਇਆ ਜੀਵ ਦਾ ਸਰੀਰ ਜੋ ਹੈ, ਇਹ ਸੰਸਾਰ ਵਿੱਚ ਸਦਾ ਸਥਿਰ ਰਹਿਣ ਵਾਲਾ ਨਹੀਂ ਹੈ। ਭਾਵ ਪੰਜਾਂ ਤੱਤਾਂ ਤੋਂ ਬਣਿਆ ਹੋਇਆ ਇਹ ਜੀਵ ਜਿਸ ਨੂੰ ਅਮੋਲਕ ਦੁਰਲਭ ਜਨਮ ਪ੍ਰਾਪਤ ਹੋਇਆ ਹੈ, ਇਸ ਨੂੰ ਪ੍ਰਭੂ ਦੀ ਪ੍ਰਾਪਤੀ ਵਾਸਤੇ ਇਹ ਜਨਮ ਮਿਲਿਆ ਹੈ। ਇਸ ਲਈ ਇਸ ਜੀਵ ਨੂੰ ਇਸ ਜਨਮ ਵਿੱਚ ਪ੍ਰਭੂ ਦਾ ਸਿਮਰਨ ਕਰਨਾ ਚਾਹੀਦਾ ਹੈ।
ਆਦ ਮਧਿਆ ਔਸਾਨ ਏਕ ਰਸ ਤਾਰ ਤੂੰ ਬਨਾ ਤਾਈ। Thaver jangam keet patanga ਪੂਰ ਰਹੋ ਹਰ ਰਾਈ।
ਆਦ ਮਧੇ ਔਸਾਨ ਏਕ ਰਸ ਤਾਰ ਤੁਮਨਾ ਤਾਈ। ਉਹ ਪਰਮਾਤਮਾ ਸ੍ਰਿਸ਼ਟੀ ਦੇ ਆਦ ਵਿੱਚ ਵੀ ਸੀ ਔਰ ਮੱਧ ਵਿੱਚ ਵੀ ਹੈ, ਅੱਗੇ ਵੀ ਹੋਵੇਗਾ। ਭਾਵ ਉਹ ਪ੍ਰਭੂ ਹਮੇਸ਼ਾ ਰਹਿਣ ਵਾਲਾ ਹੈ ਔਰ ਇੱਕ ਰਸ ਉਹ ਪ੍ਰਭੂ ਸੰਸਾਰ ਦੇ ਕਣ ਕਣ ਵਿੱਚ ਬਿਰਾਜਮਾਨ ਹੈ। ਉਸ ਪ੍ਰਭੂ ਨੂੰ ਕੇਵਲ ਤੇ ਕੇਵਲ ਸੱਚੇ ਪ੍ਰੇਮ ਭਗਤੀ ਰੂਪੀ ਬੰਧਨ ਵਿੱਚ ਹੀ ਬੰਨਿਆ ਜਾ ਸਕਦਾ ਹੈ। ਥਾਵਰ ਜੰਗਮ ਕੀਟ ਪਤੰਗਾ ਪੂਰਿਓ ਹਰ ਰਾਈ। ਉਹ ਜੋ ਪ੍ਰਭੂ ਹੈ, ਜੰਗਲਾਂ ਵਿੱਚ, ਪਹਾੜਾਂ ਵਿੱਚ, ਸਾਰੇ ਕੀੜੇ ਪਤੰਗਾਂ ਵਿੱਚ, ਭਾਵ ਸੰਸਾਰ ਦੇ ਕਣ ਕਣ ਵਿੱਚ ਬਿਰਾਜਮਾਨ ਹੈ। ਇਸ ਲਈ ਇਸ ਜੀਵ ਨੂੰ ਇਸ ਅਮੋਲਕ ਜਨਮ ਵਿੱਚ ਪ੍ਰਭੂ ਦਾ ਸਿਮਰਨ ਕਰਨਾ ਚਾਹੀਦਾ ਹੈ।
Sarbesver sarbangi sarabgat karta harta soyi। Siv ਨਾ ਸ਼ਿਵ ਨਾ ਸਾਧ ਅਰ ਸੇਵਕ ਉਨੇ ਪਾਪ ਨ ਹੋਈ।
ਸਰਵੇਸ਼ਵਰ ਸਰਬੰਗੀ ਸਰਬਗਤ ਕਰਤਾ ਹਰਤਾ ਸੋਈ। ਸ਼ਿਵ ਨਾ ਸ਼ਿਵ ਨਾ ਸਾਧ ਔਰ ਸੇਵਕ ਉਨੇ ਭਾਵ ਨਹੀਂ ਹੋਈ। ਉਹ ਪਰਮਾਤਮਾ ਸ੍ਰਿਸ਼ਟੀ ਦਾ ਮਾਲਕ ਹੈ, ਸੰਸਾਰ ਦਾ ਕਰਤਾ ਧਰਤਾ ਹੈ, ਜੀਵਾਂ ਨੂੰ ਮੁਕਤੀ ਪ੍ਰਦਾਨ ਕਰਨ ਵਾਲਾ ਹੈ ਅਤੇ ਅਗਿਆਨਤਾ ਦਾ ਨਾਸ਼ ਕਰਨ ਵਾਲਾ ਹੈ। ਪ੍ਰਭੂ ਨਾ ਕੇਵਲ ਕਲਿਆਣਕਾਰੀ ਹੈ, ਨਾ ਕੇਵਲ ਕਲਿਆਣ ਕਰਨੇ ਵਾਲਾ ਨਹੀਂ ਹੈ, ਨਾ ਉਹ ਕੇਵਲ ਸੁਆਮੀ ਹੈ, ਨਾ ਸੇਵਕ ਹੈ, ਕਿਉਂਕਿ ਉਸ ਵਿੱਚ ਕੋਈ ਵੀ ਦਵੈਤ ਭਾਵਨਾ ਨਹੀਂ ਹੈ। ਭਾਵ ਉਹ ਪ੍ਰਭੂ ਸੰਸਾਰ ਦੇ ਕਣ ਕਣ ਵਿੱਚ ਬਿਰਾਜਮਾਨ ਹੈ। ਜਿਹੜਾ ਜੀਵ ਉਸ ਦਾ ਸਿਮਰਨ ਕਰਦਾ ਹੈ, ਉਸ ਜੀਵ ਨੂੰ ਉਸ ਦੇ ਪ੍ਰਕਾਸ਼ ਦਾ ਅਨੁਭਵ ਹੋ ਜਾਂਦਾ ਹੈ।
ਧਰਮ ਧਰਮ ਮੋਛ ਨਾ ਬੰਧਨ ਜਰਾ ਮਰਨ ਭਵਨਾਸਾ। ਦ੍ਰਿਸ਼ਟ ਅਦ੍ਰਿਸ਼ਟ ਗੇ ਅਰ ਗਿਆਨਾ ਏਕ ਮੇਕ ਰਵਿਦਾਸਾ।
ਧਰਮ ਅਧਰਮ ਮੋਖ ਨੇ ਬੰਧਨ ਜਰਾ ਮਰਨ ਭਵ ਨਾਸਾ। ਜਿਹੜਾ ਜੀਵ ਉਸ ਦਾ ਸਿਮਰਨ ਕਰਦਾ ਹੈ, ਉਹ ਧਰਮ ਅਧਰਮ ਮੋਕਸ਼ ਆਦਿ ਸਾਰੇ ਬੰਧਨਾਂ ਤੋਂ ਮੁਕਤ ਹੋ ਜਾਂਦਾ ਹੈ ਔਰ ਨਾ ਹੀ ਉਸ ਨੂੰ ਬੁਢਾਪਾ ਆਉਂਦਾ ਹੈ ਔਰ ਉਸ ਦੇ ਮਨ ਵਿੱਚੋਂ ਸਾਰੇ ਭਰਮਾਂ ਦਾ ਨਾਸ਼ ਹੋ ਜਾਂਦਾ ਹੈ। ਦ੍ਰਿਸ਼ਟ ਅਦ੍ਰਿਸ਼ਟ ਗੇ ਔਰ ਗਿਆਨਾ ਏਕ ਮੇਕ ਰਵਿਦਾਸਾ। ਉਹ ਪ੍ਰਭੂ ਦ੍ਰਿਸ਼ਟ ਔਰ ਅਦ੍ਰਿਸ਼ਟ ਸਾਰੇ ਪਦਾਰਥਾਂ ਵਿੱਚ ਬਿਰਾਜਮਾਨ ਹੈ ਔਰ ਜਿਹੜਾ ਜੀਵ ਉਸ ਦਾ ਸਿਮਰਨ ਕਰਦਾ ਹੈ, ਉਹ ਉਸ ਨਾਲ ਇੱਕਮਿਕ ਹੋ ਜਾਂਦਾ ਹੈ ਔਰ ਉਸ ਦੇ ਸੱਚੇ ਪ੍ਰਕਾਸ਼ ਦੇ ਦਰਸ਼ਨ ਕਰਕੇ ਉਸ ਜੀਵ ਦਾ ਮੂਲਕ ਜਨਮ ਸਫਲ ਹੋ ਜਾਂਦਾ ਹੈ। ਇਸ ਲਈ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਸਭ ਜੀਵਾਂ ਨੂੰ ਪ੍ਰਭੂ ਦੇ ਸਿਮਰਨ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਜੈ ਗੁਰਦੇਵ।